ਪਿੰਡ ਮੱਛਲੀ ਦੀ ਇਹ ਚੜ੍ਹਦੇ ਪਾਸੇ ਦੀ ਫਿਰਨੀ ਹੈ ਤੇ ਆਮ ਚਲਿਆ ਜਾਂਦਾ ਰਸਤਾ ਜਿੱਧਰ ਭਾਈ ਸਾਹਿਬ ਖੜੇ, ਇਹ ਚਲਿਆ ਜਾਂਦਾ ਇਹ ਧੌਣੀ ਰਾਜਪੂਤਾਂ ਦੇ ਘਰਾਂ ਵੱਲ। ਠੀਕ ਹੈ ਜੀ। ਇਹ ਫਿਰਨੀ ਦੇ ਵਿੱਚ ਘਰ ਸੀ ਧੌਣੀ ਰਾਜਪੂਤਾਂ ਦੇ। ਠੀਕ ਹੈ ਜੀ। ਤੁਸੀਂ ਦੇਖ ਰਹੇ ਹੋ ਸਾਹਮਣੇ ਜਿਹੜੇ ਘਰ ਨੇ ਧੌਣੀ ਰਾਜਪੂਤਾਂ ਦੇ ਹੁੰਦੇ ਸੀ, ਮੁਸਲਮਾਨ ਧੌਣੀ ਰਾਜਪੂਤ। ਇਹ ਸਾਹਮਣੇ ਘਰ ਹੁੰਦਾ ਸੀ ਅਜੀਜ਼ ਖਾਨ ਲੰਬੜਦਾਰ ਦਾ, ਜੀਜੂ ਲੰਬੜਦਾਰ ਕਹਿੰਦੇ ਸੀ। ਠੀਕ ਹੈ ਜੀ। ਇਹ ਵੀ ਮਹੱਲਾ ਸਾਰਾ ਧੌਣੀ ਰਾਜਪੂਤਾਂ ਦਾ ਸੀ, ਪਿੰਡ ਮੱਛਲੀ ਕਲਾਂ। ਠੀਕ ਹੈ ਜੀ। ਇੱਥੇ ਨੰਬਰਿੰਗ ਚੱਲ ਰਹੀ ਹੈ ਬਸ।
ਠੀਕ ਹੈ ਜੀ, ਠੀਕ ਹੈ।
ਬਿਲਕੁਲ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕਿਆ ਨਾਮ ਜੀ ਤੁਹਾਡਾ?
ਬਿਧੀ ਚੰਦ ਹੈ।
ਬਿਧੀ ਚੰਦ, ਥੋੜਾ ਉੱਚੀ ਬੋਲਿਓ।
ਹਾਂ।
ਕਿਹੜਾ ਪਿੰਡ ਕਿਹੜਾ ਇਹ?
ਮੱਛਲੀ।
ਮੱਛਲੀ, ਮੱਛਲੀ ਕਲਾਂ।
ਮੱਛਲੀ ਕਲਾਂ।
ਹੱਲਿਆਂ ਦੇ ਟਾਈਮ ਹੈ ਤਾਂ ਜ਼ਿਲ੍ਹਾ ਕਿਹੜਾ ਹੁੰਦਾ ਸੀ?
ਹਾਂਜੀ।
ਹੱਲਿਆਂ ਦੇ ਟਾਈਮ ਜ਼ਿਲ੍ਹਾ ਕਿਹੜਾ ਹੁੰਦਾ ਸੀ?
ਜ਼ਿਲ੍ਹਾ ਜੀ ਪਟਿਆਲਾ ਦਾ।
ਅੱਛਾ, ਰਿਆਸਤ ਪਟਿਆਲਾ।
ਰਿਆਸਤ।
ਤਹਿਸੀਲ?
ਹਾਂਜੀ, ਰਾਜਪੁਰਾ।
ਤਹਿਸੀਲ ਰਾਜਪੁਰਾ। ਠੀਕ ਹੈ ਜੀ। ਕਿੱਡਾ ਕੁ ਵੱਡਾ ਪਿੰਡ ਹੈ, ਕਿੰਨੇ ਕੁ ਘਰ ਸੀ 47 ਦੇ ਟਾਈਮ?
ਜਦ ਤਾਂ ਮੇਰੇ ਖਿਆਲ ਵੀ ਉਰੇ ਸਾਰੇ ਹੋਣਾ ਕੋਈ 200 ਘਰ।
200 ਘਰ। ਇਹ ਮੁਸਲਮਾਨਾਂ ਦਾ ਸੀ ਇੱਥੇ, ਰਾਜਪੂਤ ਮੁਸਲਮਾਨ?
ਹੁੰਦਾ ਹੋਣਾ। ਹਾਂ, ਉਹ ਜਿਹੜਾ ਮਹੱਲਾ ਤਾਂ ਮੇਰੇ ਭਰਾ ਉਰੇ।
ਹਾਂਜੀ।
ਇਹ ਉਰੇ ਵਸਦੇ ਤੇ ਮੇਰੇ ਲਾਗ।
ਅੱਛਾ ਜੀ।
ਯਾਨੀ ਇਹ ਛੋਟੀ ਮੱਛਲੀ ਵੀ ਜਾ ਰਹੇ ਤੇ ਕੁਛ।
ਅੱਛਾ ਜੀ।
ਕੁਛ ਉਰੇ ਮਾਰੇ ਮਾ ਵੀ ਵਸਦੇ ਤੇ।
ਅੱਛਾ ਜੀ।
ਹਾਂ।
ਰਾਜਪੂਤ ਸੀ ਇਹ?
ਹਾਂ, ਰਾਜਪੂਤ ਤੇ ਜ਼ਮੀਨ ਵਾਲੇ।
ਜ਼ਮੀਨ ਵਾਲੇ। ਕਿਆ ਗੋਤ ਕਿਆ ਸੀ ਇਹਨਾਂ ਦਾ?
ਉਨਕਾ ਮੇਰੇ ਖਿਆਲ ਗੋਤ ਤਾਂ ਤੌਣੀ।
ਧੌਣੀ। ਤੁਹਾਡੀ ਉਮਰ ਕਿੰਨੀ ਕੁ ਸੀ ਉਸ ਟਾਈਮ?
ਮੇਰੀ ਉਮਰ ਹੋਣੀ ਹੈ ਜ਼ਿਆਦਾ ਕੋਈ 10 ਕੁ ਸਾਲ ਹੋ, 9 9 10।
ਅੱਛਾ ਜੀ। ਇੱਥੇ ਕਿਹੜੇ ਕਿਹੜੇ ਨਾਮ ਹੈ ਜਿਹੜੇ ਮਸ਼ਹੂਰ ਸੀ ਇੱਥੇ?
ਉਰੇ ਇੱਕ ਤਾਂ ਰਮਜ਼ਾਨੀ ਰੀਲਗਰ ਤਾ।
ਅੱਛਾ ਜੀ।
ਉਸਕਾ ਭਾਈ ਇੱਕ ਮੁਨਸੀ ਦਾ।
ਅੱਛਾ ਜੀ।
ਦੋ ਭਾਈ ਤੇ ਹੈ।
ਹਾਂਜੀ।
ਅੱਛਾ, ਇੱਕ ਨਵਾਬ ਅਲੀ ਤਾ, ਉਸਕਾ ਸਤਾਰ ਤਾ ਛੋਕਰਾ।
ਅੱਛਾ ਜੀ।
ਇੱਕ ਤਾਂ ਨੂਰੂ ਲੰਬੜਦਾਰ ਇੱਕ ਬਾਬਾ।
ਜੀਜੂ ਲੰਬੜਦਾਰ।
ਹੈ।
ਅੱਛਾ ਜੀ।
ਉਸਕਾ ਛੋਕਰਾ ਤਾਂ ਇੱਕ ਉਰੇ ਰਹਿ ਗਿਆ ਤਾਂ ਇੱਕ ਗੈਲ ਚਲੇ ਗਿਆ ਤਾਂ।
ਜੀਜੂ ਲੰਬੜਦਾਰ ਦਾ ਜੀ ਬਾਬਾ ਦਾ।
ਲਾਖਾ ਦਾ, ਉਹਨੂੰ ਲਾਖਾ ਕਹੇ ਕਰਦੇ ਤੇ।
ਅੱਛਾ ਜੀ।
ਉਹ ਪਾਕਿਸਤਾਨ ਜਾ ਰਿਹਾ ਤਾਂ ਛੋਟਾ ਉਰੇ ਰਹਿ ਗਿਆ ਤਾ।
ਅੱਛਾ ਜੀ। ਪਹਿਲਵਾਨ ਵੀ ਸੀ ਕੋਈ ਇੱਥੇ?
ਪਹਿਲਵਾਨ ਤਾਂ ਰਮਜ਼ਾਨੀ ਲੀਲਗਰ ਕਾ ਜਵਾਈ।
ਅੱਛਾ ਜੀ।
ਖੇੜੇ ਕਾ।
ਕਿਹੜੇ ਖੇੜੇ ਦਾ ਸੀ ਉਹ?
ਖੇੜੇ ਕਾ ਤਾਂ ਗਾਉਂ ਨੂਰੀ ਰੱਖੇ ਕਰਦਾ ਤਾ।
ਨਹੀਂ, ਖੇੜਾ ਕਿਹੜਾ? ਮਾਨਕਪੁਰ ਖੇੜਾ?
ਖੇੜਾ ਮਾਨਕਪੁਰ।
ਗੱਜੂ ਖੇੜਾ ਕਹਿੰਦੇ ਜਿਹਨੂੰ।
ਗੱਜੂ ਖੇੜਾ, ਉਹਨੂੰ ਉਹ ਉਰੀ ਉਹਨੂੰ ਰਾਜਪੂਤੇ ਰੱਖਦੇ ਤੇ।
ਅੱਛਾ ਜੀ।
ਬਹੁਤ ਚੰਗਾ ਘੁਲਦਾ ਤਾ। ਨਹੀਂ ਮੈਂ ਵੀ ਹੌਲੇ ਮੈਂ ਤਾਂ ਬੁੜਾ ਹੋਇਆ ਮੈਂ ਦੇਖਿਆ, ਬਾਅਦ ਮੈਂ ਗਿਆ ਹੱਲਿਆਂ ਤੇ ਉਰੀ ਰਹਿਣ ਲੱਗ ਗਿਆ ਤਾ।
ਤੁਹਾਡੇ ਨਾਲ ਜਿਹੜੇ ਜਿਹੜੇ ਮੁਸਲਮਾਨਾਂ ਦੇ ਬੱਚੇ ਇੱਥੇ ਖੇਡਦੇ ਤੇ?
ਛੋਟੇ ਛੋਟੇ ਤੇ ਇੱਕ ਤਾਂ ਨਿਆਜੇ ਕਾ ਤਾਂ ਦੀਨ।
ਅੱਛਾ ਜੀ।
एक उसका उससे बड़ा था नूरू का भाई।
ਅੱਛਾ ਜੀ।
एक उनकी भैन देखी है मैं, नूर जहाँ कहे करती थी।
ਅੱਛਾ ਜੀ।
हमारे घर की गल पिठ मिलती थी।
ਅੱਛਾ ਜੀ।
एक था नवाब अली का सतार मारे मूरे।
ਅੱਛਾ ਜੀ।
नवाब अली भी देखा बूढ़ा।
ਅੱਛਾ ਜੀ। ਇਹ ਨਾਸਰ ਸਾਹਿਬ ਦੇ ਜਿਹੜੇ ਚਾਚੇ ਤਾਏ ਤੇ ਆ ਨਾਸਰ ਅਲੀ ਦੇ।
किसके? इसके भाई इसका एक के था वही चलेगा पाकिस्तान उनका
ਹਾਂਜੀ। ਕਿਆ ਨਾਮ ਸੀ ਜਿਹੜੇ ਪਾਕਿਸਤਾਨ ਗਏ?
उसके नाम लाखा कहे करते थे तो भाई।
ਅੱਛਾ ਜੀ।
है इसका बाबा गया था एक नूरू ना वो जीजू था वो जीजू।
ਅੱਛਾ, ਜੀਜੂ। ਅੱਛਾ ਜੀ।
इसका बाप उरी रह गया था।
ਅੱਛਾ, 47 ਦੇ ਟਾਈਮ ਕਿੱਦਾਂ ਦਾ ਮਾਹੌਲ ਸੀ ਉਰੇ?
ਬਹੁਤ ਸੋਹਣਾ ਠੀਕ ਥਾ।
ਠੀਕ ਠਾਕ ਗਏ ਇੱਥੋਂ?
ਹਾਂ, ਉਰੇ ਤਾਂ ਨਾ ਕੋਈ ਕਤਲ ਹੋਣ ਦਿਆ।
ਅੱਛਾ ਜੀ। ਅੱਛਾ ਜੀ।
ਮਾਰੇ ਬੁੜਿਆਂ ਨੇ ਗਾਉਂ ਨੇ ਇਕੱਠੇ ਹੋ ਕੇ ਕਹਿੰਦੇ ਤਾ ਇਹ ਜਿਹੜੇ ਹੱਲੇ ਹੁੱਲੇ ਪਏ ਹਰੀਜਨ ਜੱਟ ਸਰਦਾਰ ਨਾ ਇਹ ਬਾਛੇ ਬੁੱਛੇ ਚੱਕੀ ਫਿਰਦੇ, ਬਹੁਤ ਲੋਕ ਮਾਰੇ।
ਹਾਂਜੀ। ਹਾਂਜੀ। ਅੱਛਾ ਜੀ।
ਮਾਰੇ ਕਹਿੰਦੇ ਤਾਂ ਇਕੱਠੇ ਹੋ ਕੇ ਵੀ ਜੇ ਮਾਰੇ ਬੰਦੇ ਕੇ ਅੰਦਰ ਕੋਈ ਬੰਦਾ ਮਾਰ ਦਿਆ, ਮੈਂ ਸਾਲੇ ਨੂੰ ਜੂਤਾ ਮਾਰ ਦੂੰਗਾ।
ਠੀਕ ਹੈ ਜੀ।
ਮਾਰੇ ਨਹੀਂ ਮਾਰਨ ਦਿਆ, ਜਿਹੜਾ ਕੋਈ ਆ ਗਿਆ ਡਰਦਾ, ਲੋਕ ਲੁਕਦੇ ਫਿਰੇ।
ਹਾਂਜੀ।
ਮਾਰੇ ਘਰਾਂ ਜਾ ਵੜੇ।
ਅੱਛਾ ਜੀ।
ਤੀਵੀਆਂ ਇਹ ਚਾਚੀ ਅਕਾਲੀ ਆ ਗਏ, ਅਕਾਲੀ ਆ ਗਏ।
ਅੱਛਾ ਜੀ।
ਉਹ ਕਹੇ ਕੋਈ ਨਾ ਘਬਰਾਓ, ਮਾਰਾ ਘਰ ਪਿੱਛੇ।
ਅੱਛਾ ਜੀ।
ਉਹਨੂੰ ਫਿਰ ਇਹ ਪਵਾਲਾ ਕੰਪ ਦਾ ਕੰਪ ਮੈਂ ਛੱਡਿਆ ਕਰਦੇ ਤੇ ਲੋਕ।
ਅੱਛਾ, ਪਵਾਲੇ ਛੱਡ ਗਏ ਤੇ?
ਹਾਂ, ਜਿਹੜੇ ਕੋਈ ਨਾ ਕਿਸੇ ਨੂੰ ਫਸ ਗਿਆ ਗਰਾਉ ਕੇ ਨੂੰ ਡਰਦਾ ਵੀ ਚੱਲ ਮੈਂ ਆਣਾ ਛੱਡ ਗਿਆ।
ਅੱਛਾ ਜੀ। ਹਾਂਜੀ। ਠੀਕ ਹੈ ਜੀ।
ਉਹਦੇ ਨਹੀਂ ਕੋਈ ਮਾਰਨ ਦੇ, ਉਹਨੇ ਬੜੀ ਮਦਦ ਕਰੀ।
ਜਿਹੜੇ ਇਹਨਾਂ ਦੇ ਬਜ਼ੁਰਗ ਹੈ, ਉਹ ਇੱਥੇ ਕਿੱਦਾਂ ਰਹਿ ਗਏ ਫਿਰ?
ਹੈਂ?
ਜੇ ਮਤਲਬ ਮੁਸਲਮਾਨ ਉੱਧਰ ਗਏ ਹੈ, ਇਹਨਾਂ ਦੇ ਬਜ਼ੁਰਗ ਕਿੱਦਾਂ ਆਏ ਸੀ ਇੱਥੇ ਵਾਪਸ?
ਹੂੰ।
ਇਹ ਦੱਸਦੇ ਸੀ, ਕਹਿੰਦੇ ਅੰਬਾਲੇ ਤੋਂ ਵਾਪਸ ਆ ਗਏ।
ਉਰੇ ਨਹੀਂ, ਉਹ ਤਾਂ ਪਹਿਲੇ ਉਰੀ ਰਹਿੰਦੇ।
ਹਾਂਜੀ। ਨਹੀਂ, ਇੱਥੋਂ ਕਹਿੰਦੇ ਅੰਬਾਲੇ ਚਲੇ ਗਏ ਤੇ ਕੈਂਪ 'ਚ।
ਅੰਬਾਲੇ ਮੈਂ ਫਿਰ ਪਵਾਲੇ ਤੇ ਫਿਰ ਖੇੜਾ ਹੋ ਗਿਆ।
ਮਾਨਕਬਰ ਖੇੜੇ। ਹਾਂਜੀ।
ਹਾਂ, ਫਿਰ ਉੱਥੇ ਤੇ ਅੰਬਾਲੇ ਜਾਂਦੇ ਗਾਂ ਦੇ ਕੰਪਾਂ ਮੱਗ ਜਾਈ ਗਏ।
ਅੱਛਾ ਜੀ। ਠੀਕ ਹੈ।
ਗਾਂ ਤੇ ਗਾਂ ਲੋਕ ਸਰਕਾਈ ਗਏ।
ਕੋਈ ਮਿਲਣ ਵੀ ਆਇਆ ਦੁਬਾਰੇ ਵਾਪਸ ਪਾਕਿਸਤਾਨ ਤੋਂ? ਕੱਪੜਾ ਹੇਠ ਕਰ ਲਓ।
ਭਾਈ ਮਿਲ ਨਹੀਂ ਉਹਦਾ ਇੱਕ।
ਹਾਂਜੀ।
ਪਿੰਜਿਆਂ ਕੀ ਆਈ ਦੀ ਕੁੜੀ।
ਅੱਛਾ ਜੀ।
ਮਖਤਿਆਰੀ ਖਬਰ ਨਹੀਂ ਕਲੇਰੀ ਕਿਆ ਹੈ ਜੇ ਨੌਤਾ ਪਿੰਜੇ ਹੈ ਉਰੇ।
ਅੱਛਾ ਜੀ।
ਮਾਰੇ ਬਾਦੇ।
ਇਹਨਾਂ ਦੇ ਰਿਸ਼ਤੇਦਾਰ ਹੋਣੇ?
इनकी कुड़ी थी।
ਅੱਛਾ ਜੀ।
वो उरे बस रहे हैं उनके खानदान।
ਠੀਕ ਹੈ ਜੀ।
ਜੀ ਅਸੀਂ ਬੈਠੇ ਪਿੰਡ ਮੱਛਲੀ ਕਲਾਂ।
ਮੱਛਲੀ ਕਲਾਂ।
ਹਾਂਜੀ।
ਕਿਹੜੇ ਜ਼ਿਲ੍ਹੇ 'ਚ ਪੈਂਦਾ ਇਹ ਅੱਜ ਕੱਲ੍ਹ?
ਹੁਣ ਜ਼ਿਲ੍ਹਾ ਮੋਹਾਲੀ ਹੈ ਜੀ।
ਤੇ ਮੈਂ ਬਜ਼ੁਰਗਾਂ ਨਾਲ ਗੱਲ ਕੀਤੀ, ਉਦੋਂ ਰਿਆਸਤ ਪਟਿਆਲਾ ਦਾ ਪਿੰਡ ਸੀ ਇਹ।
ਹਾਂਜੀ।
ਕਿੰਨੀ ਕੁ ਉਮਰ ਹੈ ਤੁਹਾਡੀ?
ਮੇਰੀ ਉਮਰ 47 ਸਾਲ ਹੈ ਜੀ।
47 ਸਾਲ।
ਹਾਂਜੀ ਹਾਂਜੀ।
ਕਿੰਨੇ ਕੁ ਘਰ ਇੱਥੇ ਆਪਣੇ ਮੁਸਲਮਾਨਾਂ ਦੇ ਇਸ ਪਿੰਡ 'ਚ?
ਮੁਸਲਮਾਨਾਂ ਦੇ ਟੋਟਲੀ ਜੀ ਹੈਗੇ ਆ 70-80 ਘਰ ਹੈ ਜੀ, ਤੇ ਸਾਡਾ ਰਾਜਪੂਤ ਤੌਣੀਆਂ ਦਾ ਸਿਰਫ ਇੱਕੋ ਘਰ ਹੈ ਜੀ।
ਅੱਛਾ ਜੀ। ਹੂੰ। ਅੱਛਾ ਜੀ।
ਹਾਂਜੀ।
ਹਿੰਦੂ ਰਾਜਪੂਤ ਵੀ ਹੈ ਤੌਣੀ ਦੇ?
ਹਾਂ ਜੀ, ਹਿੰਦੂ ਰਾਜਪੂਤ ਵੀ ਹੈ ਜੀ ਤੌਣੀ।
ਉਹਨਾਂ ਦੇ ਕਿੰਨੇ ਕੁ ਘਰ ਹੈ?
ਉਹਨਾਂ ਦੇ ਘਰ ਹੈਗੇ ਜੀ ਕਾਫੀ ਹੈ ਘਰ ਉਹਨਾਂ ਦੇ ਤਾਂ, ਘੱਟੋ ਘੱਟ ਵੀ 200 ਦੇ ਕਰੀਬ ਹੈ ਜੀ।
ਅੱਛਾ ਜੀ।
ਹਾਂਜੀ।
ਤੇ ਆਪਣਾ ਤਾਂ ਇਲਾਕਾ ਹੀ ਤੌਣੀ ਰਾਜਪੂਤਾਂ ਦਾ ਹੁੰਦਾ ਸੀ।
ਹਾਂਜੀ ਹਾਂਜੀ ਹਾਂਜੀ, ਆਪਣਾ ਇਲਾਕਾ ਹੀ ਤੌਣੀ ਰਾਜਪੂਤਾਂ ਦਾ।
ਹਾਂਜੀ।
ਹਾਂਜੀ।
47 ਦੇ ਟਾਈਮ ਤੁਹਾਡੇ ਬਜ਼ੁਰਗ ਇੱਥੇ ਹੀ ਰਹਿੰਦੇ ਸੀ?
ਹਾਂ ਜੀ, ਮੇਰੇ ਬਾਬਾ ਜੀ ਜੀਜੂ ਲੰਬੜਦਾਰ ਸੀਗੇ, ਤੇ ਮੇਰੇ ਤਾਇਆ ਜੀ ਲਾਖਾ ਦਾ, ਮੇਰੇ ਅੱਬਾ ਜੀ ਨੂਰੂ ਦਾ, ਮੇਰੇ ਅੱਬਾ ਜੀ ਦਾ ਨਾਂ।
ਅੱਛਾ ਜੀ। ਅੱਛਾ ਜੀ।
ਤੇ ਜਦੋਂ ਇਹ 47 ਦੇ ਵਿੱਚ ਗਏ ਹੈ, ਇਹ ਅੰਬਾਲੇ ਤੋਂ ਉੱਥੇ ਤੇ ਵੀ ਮੇਰਾ ਦਿਲ ਨਹੀਂ ਲੱਗਦਾ ਵੀ ਕਿਸੇ ਨਾਲ ਮੈਂ ਘੁੰਮ ਫਿਰ ਆਵਾਂ, ਮੈਂ ਆ ਜਾਵਾਂ।
ਹਾਂਜੀ।
ਇਹ ਇੱਥੇ ਆ ਗਏ ਜੀ।
ਅੱਛਾ ਜੀ। ਹਾਂਜੀ।
ਉਹ ਪਿੱਛੇ ਤੇ ਗੱਡੀ ਆ ਗਈ, ਗੱਡੀ 'ਚ ਚਲੇ ਗਏ, ਫਿਰ ਇਹ ਇੱਥੇ ਹੀ ਰਹਿ ਗਏ ਤੇ ਜੀ ਇਹ।
ਅੱਛਾ ਜੀ। ਇਹ ਇੱਥੇ ਰਹੇ। ਕਿਆ ਨਾਂ ਸੀ ਤੁਹਾਡੇ ਬਜ਼ੁਰਗਾਂ ਦਾ?
ਮੇਰਾ ਡੈਡੀ ਦਾ, ਅੱਬਾ ਜੀ ਦਾ ਨਾਂ ਜੀ ਨੂਰੂ ਦਾ, ਵੈਸੇ ਨੂਰ ਮੁਹੰਮਦ ਤੇ ਕਹਿੰਦੇ ਸੀ ਜੀ। ਹਾਂ।
ਅੱਛਾ ਜੀ। ਤੁਸੀਂ ਕਿੰਨੇ ਭਰਾ ਹੈ ਇੱਥੇ?
ਮੈਂ ਇੱਕ ਭਰਾ ਹੈ ਜੀ, ਇੱਕ ਭੈਣ ਹੈ ਜੀ, ਅਸੀਂ ਦੋ ਭੈਣ ਭਰਾ ਜੀ।
ਅੱਛਾ ਜੀ।
ਹਾਂਜੀ।
ਉੱਧਰ ਕੌਣ ਗਿਆ ਤੁਹਾਡਾ ਮੈਂਬਰ, ਜਿਹੜੇ ਪਰਿਵਾਰਕ ਮੈਂਬਰ?
ਪਰਿਵਾਰਕ ਮੈਂਬਰ ਜੀ, ਮੇਰੇ ਬਾਬਾ ਜੀ ਵੀ ਚਲੇ ਗਏ ਤੇ ਮੇਰੀ ਦਾਦੀ ਵੀ ਚਲੇ ਗਈ ਤੀ, ਮੇਰੇ ਤਾਇਆ ਜੀ ਵੀ ਚਲੇ ਗਏ ਤੇ ਮੇਰੇ ਜਿਹੜੇ ਅੱਬਾ ਜੀ ਦੇ ਚਾਚੇ ਦੇ ਮੁੰਡੇ ਦੇ ਉਹ ਵੀ ਚਲੇ ਗਏ ਤੇ ਜੀ।
ਅੱਛਾ ਜੀ। ਹਾਂ। ਅੱਛਾ, ਫਿਰ 47 ਤੋਂ ਬਾਅਦ ਕਦੇ ਮਿਲਣ ਨਹੀਂ ਆਏ ਇੱਧਰ?
ਨਹੀਂ ਜੀ, ਕੋਈ ਨਹੀਂ ਮਿਲਣ ਆਇਆ।
ਕੋਈ ਚਿੱਠੀ ਪੱਤਰ ਵਗੈਰਾ?
ਚਿੱਠੀ ਪੱਤਰ ਜੀ, ਮੈਂ ਛੋਟਾ ਦਾ, ਮੇਰੇ ਅੱਬਾ ਜੀ ਕੋਲ ਕਹਿੰਦੇ ਤੇ ਆਏ ਤੇ ਪਰ ਚਿੱਠੀ ਉਹਨਾਂ ਨੂੰ ਕਹਿੰਦੇ ਤੇ ਵੀ ਆਈ ਆ, ਪਰ ਮਿਲੀ ਹੈ ਨਹੀਂ, ਪਤਾ ਨਹੀਂ ਜੀ ਕਿਆ ਦਾ, ਮੈਂ ਛੋਟਾ ਦਾ ਜੀ, ਮੈਨੂੰ ਇਸ ਬਾਰੇ ਪਤਾ ਨਹੀਂ ਦਾ ਜੀ।
ਅੱਛਾ ਜੀ।
ਹਾਂਜੀ।
ਉੱਦਾਂ ਪਤਾ ਵੀ ਕਿੱਥੋਂ ਆਉਂਦੀ ਸੀ ਚਿੱਠੀ, ਕਿਹੜੇ ਸ਼ਹਿਰ ਤੋਂ?
ਹਾਂ ਜੀ, ਹਾਂ, ਇਹ ਪਤਾ ਦਾ ਜੀ ਮੈਨੂੰ, ਮੇਰੀ ਅੱਬਾ ਜੀ ਵੀ ਦੱਸਦੇ ਤੇ ਮੇਰੀ ਅੰਮੀ ਵੀ ਦੱਸੇ ਕਰਦੀ ਸੀ ਕਿ 18 ਚੱਕ, ਤਹਿਸੀਲ ਖੰਨੇਵਾਲ, ਜ਼ਿਲ੍ਹਾ ਮੁਲਤਾਨ।
ਹਾਂਜੀ। ਕਿਹੜਾ, ਇੱਕ ਵਾਰੀ ਹੋਰ ਦੱਸਿਓ, ਕਿਹੜਾ ਚੱਕ ਨੰਬਰ?
18 ਚੱਕ, ਤਹਿਸੀਲ ਖੰਨੇਵਾਲ, ਖੰਨੇਵਾਲ, ਜ਼ਿਲ੍ਹਾ ਮੁਲਤਾਨ।
18 ਚੱਕ, ਖਾਨੇਵਾਲ, ਜ਼ਿਲ੍ਹਾ ਮੁਲਤਾਨ। ਕੀ ਨਾਮ ਕੀ ਹੈ ਤੁਹਾਡੇ ਚਾਚੇ ਤਾਇਆਂ ਦਾ ਉੱਧਰ?
ਮੇਰੇ ਬਾਬਾ ਜੀ ਦਾ ਨਾਂ ਸੀ ਜੀਜੂ ਲੰਬੜਦਾਰ, ਤੇ ਮੇਰੇ ਤਾਇਆ ਜੀ ਦਾ ਨਾਂ ਤਾਂ ਲਾਖਾ ਕਹਿੰਦੇ ਤੇ ਜੀ ਉਹਨਾਂ ਨੂੰ, ਬਾਕੀ ਨਾਂ ਉਹਨਾਂ ਦਾ ਕਹਿੰਦੇ ਮੁਹੰਮਦ ਅਲੀ ਦਾ।
ਜੀਜੂ। ਹਾਂਜੀ। ਮੁਹੰਮਦ ਅਲੀ।
ਹਾਂਜੀ।
ਹੋਰ ਦੋ ਚਾਚੇ ਵੀ ਤੇ?
ਹਾਂਜੀ, ਮੈਂ ਮਤਲਬ ਜਿਹੜੇ ਪਿੰਡ ਵਿੱਚ ਇੱਥੇ ਮੱਛਲੀ 'ਚ ਰਹਿੰਦੇ ਤੇ ਉਹਨਾਂ ਦੇ ਨਾਮ ਮੈਨੂੰ ਦੱਸੇ ਕਰਦੇ ਤੇ ਜੀ ਉਹ ਵੀ ਕਾਫੀ ਨਾਂ ਤੇ ਜੀ ਉਹਨਾਂ ਦੇ।
ਹਾਂਜੀ। ਹਾਂਜੀ।
ਇੱਕ ਆਪਣੇ ਸਾਡਾ ਘਰ ਹੁੰਦਾ ਤਾ ਜੀ, ਤੇ ਨਾਲੇ ਸਾਡੇ ਘਰ ਦੇ ਨਾਲ ਇੱਕ ਰਮਜ਼ਾਨੀ ਲੀਲਕਰ ਹੁੰਦਾ ਤਾ, ਉਹਨਾਂ ਕੋਲ ਕਿਸੇ ਟਾਈਮ 'ਤੇ ਰੱਥ ਹੋਏ ਕਰਦੀ ਤੀ ਜੀ।
ਅੱਛਾ ਜੀ। ਅੱਛਾ ਜੀ। ਹੂੰ।
ਵਿਆਹ ਸ਼ਾਦੀਆਂ ਦੇ ਵਿੱਚ ਰੱਥ ਉਹਨਾਂ ਦੀ ਜਾਇਆ ਕਰਦੀ ਤੀ ਜੀ।
ਅੱਛਾ ਜੀ।
ਤੇ ਆਪਣੇ ਸਾਡੇ ਇੱਧਰ ਖੱਬੀ ਸਾਈਡ 'ਤੇ ਇੱਕ ਖੇੜੇ ਦੇ ਸੀਗੇ, ਕਹਿੰਦੇ ਆਣਗੇ ਉਹ ਇੱਥੇ ਘਰ ਜਵਾਈ ਸੀਗੇ ਰਹਿੰਦੇ ਤੇ ਜਵਾਈ ਤਾਂ ਉਹਨਾਂ ਦਾ ਕਮਰਦੀਨ ਪਹਿਲਵਾਨ, ਬਹੁਤ ਮਸ਼ਹੂਰ ਪਹਿਲਵਾਨ ਹੋਏ ਆ ਜੀ।
ਅੱਛਾ ਜੀ। ਅੱਛਾ ਜੀ। ਹਾਂਜੀ, ਉਹਨਾਂ ਬਾਰੇ ਬਜ਼ੁਰਗਾਂ ਨੇ ਵੀ ਦੱਸਿਆ।
ਹਾਂਜੀ, ਇੱਕ ਹੁਣ ਮੇਰੇ ਕੋਲ ਨਾਂ ਹੈਗੇ ਜਿਹੜੇ ਲਿਖਾਏ, ਇੱਕ ਰਮਜ਼ਾਨੀ ਦਾ, ਜੀਵਾ, ਮਿਹਰਬਾਨ, ਗੁਲਾਮ ਹੁਸੈਨ, ਅਬਦੁਲ, ਨਵਾਬ ਅਲੀ ਦੇ ਮੁੰਡੇ ਤੇ ਜੀ, ਸਤਾਰ, ਗਫੂਰ, ਨਿਆਜੇ ਦੇ ਮੁੰਡੇ ਤੇ ਜੀ, ਨੂਰਦੀਨ, ਦੀਨ।
ਅੱਛਾ ਜੀ। ਅੱਛਾ ਜੀ। ਅੱਛਾ। ਅੱਛਾ। ਇਹਨਾਂ ਇਹ ਜਿਹੜੇ ਬਾਕੀ ਲੋਕ ਸੀ ਇੱਥੇ ਦੇ ਤੌਣੀ ਰਾਜਪੂਤਾਂ ਦੇ, ਜਿਹੜੇ ਲਹਿੰਦੇ ਪੰਜਾਬ 'ਚ ਗਏ ਆ, ਉਹਨਾਂ ਬਾਰੇ ਕਦੇ ਹੈ ਵੀ ਕਿੱਥੇ ਕਿੱਥੇ ਬੈਠੇ ਨੇ ਉਹ ਲਹਿੰਦੇ?
ਹਾਂਜੀ ਹਾਂਜੀ ਹਾਂਜੀ। ਨਹੀਂ ਜੀ, ਕੋਈ ਪਤਾ ਨਹੀਂ ਹੈ ਜੀ।
ਤੁਹਾਨੂੰ ਆਪਣੇ ਪਰਿਵਾਰ ਦਾ ਪਤਾ ਹੈ ਵੀ ਜਿਹੜੇ ਤੁਹਾਡੇ ਚਾਚੇ ਤਾਏ ਦਾਦਾ ਵੀ ਉਹ 18 ਚੱਕ ਮੁਲਤਾਨ, ਜ਼ਿਲ੍ਹਾ ਮੁਲਤਾਨ, ਤਹਿਸੀਲ ਖਾਨੇਵਾਲ ਦੇ ਵਿੱਚ।
ਬਸ ਜੀ, ਹਾਂ, ਆਪਣੇ ਪਰਿਵਾਰ ਦਾ ਪਤਾ। ਹਾਂਜੀ ਹਾਂਜੀ। ਹਾਂ, ਖੰਨੇਵਾਲ, ਖਾਨੇਵਾਲ। ਹਾਂਜੀ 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 ਹਾਂਜੀ।
ਅੱਛਾ ਜੀ। ਹੋਰ ਤੁਹਾਡੇ ਇੱਥੇ ਆਪਣੇ ਕਿਹੜੇ ਕਿਹੜੇ ਪਿੰਡਾਂ ਵਿੱਚ ਇਸ ਟਾਈਮ ਵੀ ਬੈਠੇ ਨੇ ਤੌਣੀ ਰਾਜਪੂਤ? ਤੇ
ਤਾਉਣੀ ਰਾਜਪੂਤ ਸਾਡੇ ਪਿੰਡ ਲਾਗ ਸੰਝੇੜੀ ਹੈ।
ਝੰਜੇੜੀ 'ਚ ਵੀ ਤੌਣੀ ਰਾਜਪੂਤ ਆ?
ਹਾਂ, ਸੰਝੇੜੀ 'ਚ ਹੈਗੇ ਆ ਜੀ।
ਅੱਛਾ ਜੀ।
ਜੂਸੇ ਦੇ ਮੁੰਡੇ ਆ ਜੀ, ਚਾਰ ਮੁੰਡੇ ਆ ਜੂਸੇ ਦੇ ਜੀ।
ਅੱਛਾ ਜੀ। ਹੋਰ ਕਿਹੜੇ ਪਿੰਡ ਹੈ ਝੰਜੇੜੀ?
ਆਪਣੇ ਚੋਲਟੇ ਦੇ ਵਿੱਚ ਬੈਠੇ ਆ ਜੀ, ਚੋਲਟਾ ਖੁਰਦ ਦੇ ਵਿੱਚ ਬੈਠੇ ਆ ਜੀ।
ਚੋਲਟਾ ਖੁਰਦ ਵਿੱਚ, ਹਾਂਜੀ, ਉਹਨਾਂ ਦੀ ਅਸੀਂ ਇੰਟਰਵਿਊ ਵੀ ਕੀਤੀ ਸੀ।
ਹਾਂਜੀ ਹਾਂਜੀ।
ਹੋਰ?
ਤੇ ਮੇਰੇ ਜਿਹੜੇ ਮਾਸੜ ਜੀ ਤੇ ਉਹ ਸੈਦਪੁਰ ਦੇ ਜੀ।
ਸੈਦਪੁਰ, ਹਾਂਜੀ, ਸੈਦਪੁਰ।
ਸੈਦਪੁਰੇ ਦੇ ਤੇ ਜੀ। ਸੈਦਪੁਰ ਤੋਂ ਫਿਰ ਉਹ ਮੇਰੇ ਮਾਮਾ ਜੀ ਦੇ ਕੋਲ ਔਲਾਦ ਹੈ ਨਹੀਂ ਜੀ, ਉਹ ਖਿਦਰਾਬਾਦ ਮੇਰੇ ਨਾਨਾ ਜੀ ਕੋਲੇ ਉੱਥੇ ਰਹਿਣ ਲੱਗ ਗਏ ਤੇ ਉਹ ਖਿਦਰਾਬਾਦ ਰਹਿੰਦਾ ਹੈ ਤੇ ਮਨੇ ਮਾਜਰੇ ਵੀ ਰਹਿੰਦੇ ਆ, ਉਹ ਵੀ ਤੌਣੀ ਹੈ ਜੀ।
ਅੱਛਾ ਜੀ। ਉਹ ਵੀ ਤੌਣੀ ਹੈ।
ਹਾਂਜੀ।
ਤੇ ਇੱਧਰ ਆਪਣੇ ਇੱਕ ਪਿੰਡ ਹੈ ਮਹਿਮੂਦਪੁਰ।
ਹਾਂ, ਮਹਿਮੂਦਪੁਰ ਵੀ, ਉਹ ਵੀ ਆਪਣੇ ਰਿਸ਼ਤੇਦਾਰ ਹੈ ਜੀ।
ਅੱਛਾ ਜੀ।
ਤੇ ਉਹ ਵੀ ਤੌਣੀ ਹੈ ਜੀ।
ਉਹ ਵੀ ਤੌਣੀ ਹੈ।
ਹਾਂਜੀ।
ਮਤਲਬ ਵੀ ਮੈਨੂੰ ਪਹਿਲੀ ਵਾਰੀ ਪਤਾ ਲੱਗਿਆ ਵੀ ਹਿੰਦੂ ਰਾਜਪੂਤ ਵੀ ਸੀ ਤੌਣੀ ਗੋਤ ਦੇ।
ਹਾਂਜੀ।
ਉਹਨਾਂ ਬਾਰੇ ਹੈ ਕੁਝ ਪਤਾ ਵੀ ਕਿੱਥੇ ਕਿੱਥੇ ਬੈਠੇ ਨੇ?
ਹਿੰਦੂ ਰਾਜਪੂਤ ਜੀ?
ਹਾਂਜੀ।
ਹਿੰਦੂ ਰਾਜਪੂਤ ਆਪਣੇ ਝੰਜੇੜੀ ਵਿੱਚ ਵੀ ਹੈਗੇ ਹੈ ਜੀ।
ਤੌਣੀ ਗੋਤ ਦੇ?
ਹਾਂ, ਤੌਣੀ ਗੋਤ ਦੇ।
ਅੱਛਾ ਜੀ।
ਮੱਛਲੀ ਦੇ ਵਿੱਚ ਵੀ ਹੈਗੇ ਆ ਜੀ।
ਅੱਛਾ ਜੀ।
ਤੇ ਆਪਣੇ ਇੱਧਰ ਆਪਣੇ ਜਿਹੜੇ ਪਿੰਡ, ਜਿਸ ਤਰ੍ਹਾਂ ਹੁਣ ਇਹ ਹੋ ਗਿਆ ਆਪਣਾ ਕੁਰਾਲੀ ਦੇ ਕੋਲ ਹੈ ਸੋਤਲ ਪਿੰਡ ਹੈ, ਉੱਥੇ ਵੀ ਹੈ ਜੀ ਤੌਣੀਆਂ ਦੇ ਘਰ।
ਅੱਛਾ ਜੀ।
ਹਾਂਜੀ।
ਠੀਕ ਹੈ। ਇਹ ਪਿੰਡ ਆਪਣਾ ਕਿੱਡਾ ਕੁ ਵੱਡਾ ਹੈ ਮੱਛਲੀ?
ਇਹ ਕਾਫੀ ਬੜਾ ਪਿੰਡ ਹੈ ਜੀ ਇਹ।
ਅੱਛਾ ਜੀ।
ਇਹਦੇ ਵਿੱਚ ਚਾਰ ਪੱਟੀਆਂ ਜੀ ਪਿੰਡ ਦੇ ਵਿੱਚ।
ਅੱਛਾ ਜੀ।
ਹਾਂਜੀ।
ਇਹਨੂੰ ਚੁੰਨੀ ਮੱਛਲੀ ਕਹਿੰਦੇ?
ਹਾਂਜੀ, ਚੁੰਨੀ ਮੱਛਲੀ, ਹਾਂਜੀ।
ਠੀਕ ਹੈ। ਮੇਰਾ ਪਿੰਡ ਚੁੰਨੀ ਤੇ ਤੁਹਾਡਾ ਮੱਛਲੀ।
ਹਾਂਜੀ। ਅੱਛਾ ਜੀ।
ਆਪਾਂ ਆਪਣੇ ਇਲਾਕੇ ਤੋਂ ਜਦੋਂ ਬਾਹਰ ਜਾਂਦੇ ਹਾਂ, ਕਿਸੇ ਨੂੰ ਸਮਝਾਉਣਾ ਹੋਵੇ ਕਿਹੜਾ ਪਿੰਡ ਹੈ ਤਾਂ ਚੁੰਨੀ ਮੱਛਲੀ ਉਹ ਕਿਹਾ ਜਾਂਦਾ, ਜਦ ਕਿ ਆਪਣਾ 5-6 ਕਿਲੋਮੀਟਰ ਦਾ ਫਰਕ ਹੈ ਆਪਸ ਦੋਨਾਂ ਪਿੰਡਾਂ ਦਾ।
ਹਾਂਜੀ ਹਾਂ। ਹਾਂਜੀ ਹਾਂਜੀ। ਹਾਂ, ਚੁੰਨੀ ਮੱਛਲੀ ਕਹਿਣਾ ਪੈਂਦਾ ਜੀ। ਹਾਂਜੀ ਹਾਂਜੀ। ਜੇ ਮੱਛਲੀ ਨਾਲ ਚੁੰਨੀ ਜੁਆਇੰਟ ਕਰੋਗੇ ਤਾਂ ਫਟ ਫਟ ਬੰਦੇ ਨੂੰ ਯਾਦ ਆ ਜਾਂਦਾ ਜੀ।
ਬੰਦੇ ਨੂੰ ਯਾਦ ਆ ਜਾਂਦਾ ਵੀ ਕਿੱਥੇ ਕਰਕੇ ਇਹ ਪਿੰਡ ਹੈ ਚੁੰਨੀ ਮੱਛਲੀ।
ਹਾਂ ਹਾਂ ਹਾਂਜੀ। ਇਹ ਜਿਹੜੀ ਸਾਡੇ ਪਿੰਡ ਤੋਂ 1 ਕਿਲੋਮੀਟਰ ਦੂਰ ਹੈ, ਉਹ ਮੱਛਲੀ ਖੁਰਦ ਹੈ ਜੀ।
ਉਹ ਛੋਟੀ ਮੱਛਲੀ ਕਹਿੰਦੇ ਉਹਨੂੰ, ਇਹਨੂੰ ਬੜੀ ਮੱਛਲੀ।
ਹਾਂ, ਛੋਟੀ ਮੱਛਲੀ ਕਹਿੰਦੇ, ਇਹਨੂੰ ਬੜੀ ਮੱਛਲੀ ਕਹਿੰਦੇ ਜੀ।
ਐਦਾਂ ਹੀ ਸਾਡੇ ਚੁੰਨੀ ਨੂੰ, ਚੁੰਨੀ ਕਲਾਂ ਨੂੰ ਵੱਡੀ ਚੁੰਨੀ, ਸਾਡੇ ਛੋਟੀ ਚੁੰਨੀ ਨੂੰ ਚੁੰਨੀ ਖੁਰਦ, ਐਦਾਂ ਪਿੰਡਾਂ ਦੇ ਨਾਮ ਹੈ।
ਹਾਂਜੀ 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 ਹਾਂਜੀ। ਇਹ ਹਾਂਜੀ, ਇਹ ਮੱਛਲੀ ਕਲਾਂ ਜੀ ਤੇ ਉਹ ਮੱਛਲੀ ਖੁਰਦ ਹੈ ਜੀ।
ਅੱਛਾ ਜੀ।
ਉਹਦੇ ਵਿੱਚੋਂ ਵੀ ਸਾਰੇ ਜਿੰਨੇ ਵੀ ਪਰਿਵਾਰ ਤੇ ਸਾਰੇ ਚਲੇ ਗਏ ਜੀ ਉਹਦੇ ਵਿੱਚ।
ਇਸ ਪਿੰਡ 'ਚ ਦੀ ਗੱਲ ਕਰਦੇ ਹਾਂ ਆਪਾਂ ਪਹਿਲਾਂ।
ਹਾਂਜੀ।
ਮਸਜਿਦ ਹੈਗੀ ਇੱਥੇ?
ਹਾਂ, ਮਸਜਿਦ ਹੈਗੀ ਹੈ ਜੀ।
ਠੀਕ ਹੈ।
ਹਾਂ,
ਉੱਥੇ ਕੌਣ ਸੰਭਾਲਦਾ ਹੁਣ ਮਸਜਿਦ ਦਾ ਕੰਮ?
ਇੱਥੇ ਜੀ ਸਾਡੇ ਪਿੰਡ, ਸਾਡੇ ਪਿੰਡ ਇਮਾਮ ਸਾਹਿਬ ਰੱਖੇ ਹੋਏ ਆ ਜੀ।
ਹਾਂਜੀ। ਅੱਛਾ ਜੀ।
ਹਾਂ ਜੀ।
ਤੇ ਉਹ ਦੂਜੀ ਮੱਛਲੀ 'ਚ?
ਉਹ ਉੱਥੇ ਮਸਜਿਦ ਬੇਆਬਾਦ ਪਈ ਹੈ ਜੀ।
ਬੇਵਾਦ ਹੈ।
ਹਾਂਜੀ।
ਕਿਸੇ ਦਾ ਕਬਜ਼ਾ ਤਾਂ ਨਹੀਂ ਹੈਗਾ ਉੱਥੇ?
ਨਹੀਂ ਜੀ, ਕੋਈ ਕਬਜ਼ਾ ਨਹੀਂ ਹੈ ਕਿਸੇ ਦਾ।
ਅੱਛਾ ਜੀ, ਆਪਾਂ ਦੇਖਣ ਜਾਵਾਂਗੇ ਅੱਜ।
ਹਾਂਜੀ, ਜ਼ਰੂਰ।
ਆਹ ਦੋਨੋਂ ਮਸਜਿਦਾਂ ਦੇਖਾਂਗੇ, ਠੀਕ ਹੈ ਜੀ।
ਠੀਕ ਹੈ ਜੀ।
ਹੋਰ ਇੱਥੇ ਪੁਰਾਣੀਆਂ ਚੀਜ਼ਾਂ ਕਿਹੜੀਆਂ ਕਿਹੜੀਆਂ ਦੇਖਣ ਵਾਲੀਆਂ?
ਪੁਰਾਣਾ ਚੀਜ਼ਾਂ ਜੀ, ਇੱਥੇ ਸ਼ਿਵ ਮੰਦਿਰ ਹੈ ਜੀ।
ਅੱਛਾ ਜੀ।
ਹਾਂਜੀ।
ਕੋਈ ਖੂਹ ਵਗੈਰਾ?
ਖੂਹ ਵਗੈਰਾ ਜਿਹੜੇ ਹੈ ਤੇ ਜੀ ਉਹ ਮਤਲਬ ਬੰਦ ਬੁੰਦ ਕਰਤੇ ਜੀ। ਪਹਿਲਾਂ ਮੰਦਿਰ ਦੇ ਕੋਲ ਹਲਟੀ ਹੁੰਦੀ ਸੀ ਜੀ।
ਅੱਛਾ ਜੀ।
ਉੱਥੇ ਹਲਟੀ ਟੋਭਾ ਵੀ ਹੁੰਦਾ ਤਾ ਮੰਦਿਰ ਦੇ ਕੋਲ।
ਨਹੀਂ, ਪੂਰੇ ਹੀ ਬੰਦ ਕਰਤੇ ਜਾਂ ਨਿਸ਼ਾਨੀਆਂ ਰੱਖੀਆਂ ਹੋਈਆਂ?
ਨਿਸ਼ਾਨੀ ਹੈਗੀ ਹੈ ਜੀ।
ਨਿਸ਼ਾਨੀ ਹੈਗੀ ਹੈ।
ਹਾਂਜੀ।
ਠੀਕ ਹੈ। ਕਬਰਾਂ, ਕਬਰਸਤਾਨ?
ਕਬਰਸਤਾਨ ਦੋ ਹੈ ਜੀ, ਇੱਕ ਆਪਣਾ ਤੇਲੀਆਂ ਦਾ ਤੇ ਇੱਕ ਰਾਜਪੂਤਾਂ ਦਾ।
ਅੱਛਾ ਜੀ। ਅੱਛਾ ਜੀ।
ਹਾਂਜੀ।
ਕੋਈ ਦਰਬਾਰ ਵੀ ਹੈ?
ਇਹ ਆਪਣੇ ਜਿਹੜੀ ਚੜਿਆਲੇ ਨੂੰ ਸੜਕ ਗਈ ਹੈ ਨਾ ਜੀ, ਗਿੱਦੜਪੁਰ ਦੇ ਨਾਲ ਇੱਧਰ ਇੱਕ ਆਪਣੇ ਪੀਰ ਹੈ, ਜਾਲ ਵਾਲਾ ਪੀਰ ਕਹਿੰਦੇ ਤੇ ਜੀ।
ਹਾਂਜੀ। ਅੱਛਾ ਜੀ।
ਹਾਂ, ਉਹਨਾਂ ਦਾ ਉੱਥੇ ਦਰਗਾਹ ਹੈ ਜੀ।
ਅੱਛਾ, ਜਿੱਥੇ ਕਾਫੀ ਸਫੈਦੇ ਲੱਗੇ ਹੋਏ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਉਹ ਇੱਥੋਂ ਚੜਿਆਲਾ ਕਿੰਨੀ ਦੂਰ ਪੈ ਜਾਂਦਾ?
ਹਾਂਜੀ ਹਾਂਜੀ। ਚੜਿਆਲਾ ਇੱਥੋਂ ਹੈਗਾ ਜੀ ਕੋਈ 2 ਕਿਲੋਮੀਟਰ।
ਅੱਛਾ ਜੀ।
ਹਾਂਜੀ।
ਉੱਥੇ ਕਿਹੜੇ ਬਰਾਦਰੀ ਦੇ ਲੋਕ ਨੇ ਜ਼ਿਆਦਾ?
ਉੱਥੇ ਜੀ, ਉੱਥੇ ਵੀ ਰਾਜਪੂਤ ਹੈ ਤੇ ਚਲੇ ਗਏ ਤੇ ਜੀ, ਹੁਣ ਤੇ ਉੱਥੇ ਆਪਣੇ ਖੱਤਰੀ ਹੋ ਗਏ ਤੇ ਆਪਣੇ ਜੱਟ ਭਾਈ ਹੋ ਗਏ ਤੇ ਆਪਣੇ ਰਮਦਾਸੀਏ ਭਾਈ ਹੋ ਗਏ ਜੀ, ਵਾਲਮੀਕੀ ਉਹਨਾਂ ਦੇ ਉਹ।
ਅੱਛਾ ਜੀ। ਅੱਛਾ। ਹੂੰ। ਉਰੇ ਰਹਿਣ ਸਹਿਣ ਕਿੱਦਾਂ ਹੈ ਬਾਕੀ ਬਰਾਦਰੀਆਂ ਨਾਲ ਜੀ?
ਬਹੁਤ ਵਧੀਆ ਜੀ, ਪਿਆਰ ਨਾਲ ਰਹੀਦਾ, ਜਿਸ ਤਰ੍ਹਾਂ ਭਾਈਆਂ ਨਾਲ ਭਾਈ ਮਿਲ ਕੇ ਰਹਿੰਦੇ ਆ।
ਠੀਕ।
ਵਿਆਹ ਸ਼ਾਦੀਆਂ 'ਚ ਆਉਣਾ ਜਾਣਾ ਤੇ ਉਹ ਸਾਡੇ ਆਉਂਦੇ ਆ, ਅਸੀਂ ਉਹਨਾਂ ਦੇ ਜਾਂਦੇ ਆ, ਬੜੇ ਪਿਆਰ ਨਾਲ।
ਠੀਕ ਹੈ।
ਚਾਹੇ ਛੋਟਾ ਜਿਹਾ ਪ੍ਰੋਗਰਾਮ ਹੋਵੇ, ਜਦ ਵੀ ਕਹਿੰਦੇ ਵੀ, ਉਹ ਕਹਿੰਦੇ ਵੀ ਡਿਊਟੀ ਨਹੀਂ ਜਾਣਾ ਹੈ, ਛੁੱਟੀ ਕਰ ਲੈ।
ਠੀਕ ਹੈ।
ਹਾਂ, ਜੇ ਮੋਟਰਸਾਈਕਲ ਵੀ ਚੱਕ ਲਵਾਂ, ਜਦ ਵੀ ਕਹਿੰਦੇ ਵੀ ਖੜਾ ਦੇ ਇਹਨੂੰ, ਇੱਧਰ ਨੂੰ ਹੋ ਜਾ।
ਹੂੰ।